ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਅਪਾਹਜ ਭੈਣ ਨੂੰ ਦੇਖ ਕੇ ਨਾ ਬਹੁਤ ਹੀ ਮਨ ਨੂੰ ਦੁੱਖ ਲੱਗਿਆ। ਇਹ ਮਾਂ ਆਪਣੇ ਬੱਚੇ ਦੀ ਕਿੰਨੀ ਔਖੀ ਸੰਭਾਲ ਕਰਦੀ ਹੋਣੀ ਆ। ਦੋਸਤੋ, ਪ੍ਰਮਾਤਮਾ ਦੀ ਬਣਾਈ ਹੋਈ ਖੇਡ ਨੂੰ ਕੋਈ ਨਹੀਂ ਜਾਣਦਾ, ਪਰਮਾਤਮਾ ਆਪ ਹੀ ਜਾਣਦਾ ਏ। ਦੋਸਤੋ, ਇਸ ਮਾਂ ਦਾ ਸਰੀਰ ਭਾਵੇਂ ਕਿਹੋ ਜਿਹਾ ਹੀ ਹੋਵੇ, ਪਰਮਾਤਮਾ ਨੇ ਇਸ ਬੱਚੇ ਦਾ ਸਰੀਰ ਦੇਖੋ ਜਮਾਂ ਸਹੀ ਸਲਾਮਤ ਰੱਖਿਆ। ਜਿਸ ਮਾਂ ਨੇ ਆਪਣੇ ਬੱਚੇ ਦੇ ਲਈ ਇੰਨੀਆਂ ਔਖਾਂ ਦੇਖੀਆਂ ਹੋਣ, ਪਰਮਾਤਮਾ ਇਸ ਮਾਂ ਨੂੰ ਕਦੇ ਤਾਂ ਸੁੱਖ ਦੇਊਗਾ। ਇਹ ਮਾਂ ਆਪਣੇ ਬੱਚੇ ਨੂੰ ਚੁੱਕ ਕੇ ਨਾ ਕੋਲ ਬਹਾ ਲੈਂਦੀ ਹੈ। ਦੁੱਖ ਭਾਵੇਂ ਕਿੰਨੇ ਹੀ ਹੋਣ, ਇਸ ਮਾਂ ਨੇ ਆਪਣੇ ਬੱਚੇ ਲਈ ਹੌਸਲਾ ਨਹੀਂ ਹਾਰਿਆ। ਦੋਸਤੋ, ਇਸ ਮਾਂ ਦੇ ਵੀ ਕਿੰਨੇ ਸੁਪਨੇ ਹੋਣਗੇ ਮਨ ਦੇ ਵਿੱਚ, ਜਿਹੜੇ ਮਨ ਦੇ ਵਿੱਚ ਹੀ ਰਹਿ ਗਏ। ਇਹ ਭੈਣ ਨਾ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੀ, ਫਿਰ ਵੀ ਦੇਖੋ ਹੌਸਲਾ ਕਿੰਨਾ ਤੇ ਹਿੰਮਤ ਨਹੀਂ ਹਾਰੀ। ਸਹੀ ਸਲਾਮਤ ਸਰੀਰ ਵਾਲੀਆਂ ਕੁੜੀਆਂ ਵੀ ਬੱਚਿਆਂ ਨੂੰ ਸਾਂਭਣ ਨੂੰ ਚੱਲਦੀਆਂ ਨੇ, ਛੇਤੀ ਹਿੰਮਤ ਹਾਰ ਜਾਂਦੀਆਂ ਨੇ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਇਸ ਮਾਂ ਦੀ ਦੁਖੀ ਕਹਾਣੀ ਨੂੰ।